ਲੈ ਬਈ, ਪੰਜਾਬ ਦੇ ਵਿੱਚੋਂ ਯੂਨੀਵਰਸਿਟੀਆਂ ਵੀ ਖਤਮ ਕਰਨ ਜਾ ਰਹੇ ਸੀ, ਹੈਂ। ਇੱਥੋਂ ਪਤਾ ਲੱਗਦਾ ਹੈ ਵੀ ਪੰਜਾਬ ਦੇ ਨਾਲ ਸਦਾ ਭਾਈ ਜੀ ਧੱਕਾ ਹੁੰਦਾ ਆਇਆ ਹੈ ਜੀ। ਉਹ ਜੀ ਪੰਜਾਬ ਦੀ ਸ਼ੇਰਨੀ ਧੀ ਨੇ ਧੂੜ ਕੱਢ ਦਿੱਤੀ ਆ ਜੀ। ਭਾਊ ਜੀ, ਸ਼ੇਰ ਵਰਗੀ ਦਹਾੜ, ਕਹਿੰਦੀ ਹਟ ਪਿੱਛੇ, ਛੱਡ ਮੇਰਾ ਹੱਥ, ਹੱਥ ਨਾ ਲਾਵੀਂ, ਬਾਂਹ ਮੇਰੀ ਛੱਡ। ਇੱਥੋਂ ਪਤਾ ਲੱਗਦੀਆਂ ਇਹੋ ਜਿਹੀਆਂ ਭੈਣਾਂ ਸੂਰਮੇ ਪੁੱਤ ਪੈਦਾ ਕਰਦੀਆਂ ਨੇ ਜੀ। ਸ਼ੇਅਰ ਕਰੋ ਮਿੱਤਰੋ, ਕੀ ਲੱਗੀ ਗੱਲਬਾਤ? ਦੇਖੋ, ਪੰਜਾਬ ਦੇ ਨਾਲ ਹੀ ਧੱਕਾ, ਹਰ ਥਾਂ ਧੱਕਾ ਪੰਜਾਬ ਦੇ ਨਾਲ। ਇਹ ਗੱਲ ਨਹੀਂ ਬਣਨੀ ਮੋਦੀਆ, ਜਿੰਨਾ ਮਰਜ਼ੀ ਤੂੰ ਲਾ ਲੈ ਜ਼ੋਰ। ਸ਼ੇਅਰ ਕਰੋ ਮਿੱਤਰੋ, ਕਿਵੇਂ ਲੱਗੀ ਭੈਣ ਦੀ ਗੱਲਬਾਤ ਮਿੱਤਰੋ?